ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਆਪਾਂ ਅੱਜ ਦਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਮਾਰਨਿੰਗ ਦਾ ਟਾਈਮ ਆ, ਇੱਥੇ ਸ਼ਾਇਦ ਸੱਤ ਸਾਢੇ ਸੱਤ ਦਾ ਟਾਈਮ ਸੀਗਾ ਤੇ ਮੈਂ ਲੱਗੀ ਸੀਗੀ ਅੱਜ ਸ਼ੈਂਪੂ ਲਾਉਣਾ ਸੀ। ਮੈਂ ਸੋਚਿਆ ਵੀ ਪਹਿਲਾਂ ਆਪਾਂ ਮਸਾਜ ਕਰ ਲਈਏ ਵਾਲਾਂ ਦੇ ਵਿੱਚ, ਜਿਹੜਾ ਆਪਾਂ ਆਇਲ ਬਣਾ ਕੇ ਰੱਖਿਆ ਹੋਇਆ, ਜਿਹੜਾ ਤੇਲ ਆਪਾਂ ਬਣਾ ਕੇ ਰੱਖਿਆ। ਬਹੁਤ ਫਰਕ ਆ ਇਹ ਤੇਲ ਨਾਲ ਮੈਨੂੰ, ਮੇਰੇ ਵਾਲ ਬਹੁਤ ਜ਼ਿਆਦਾ ਘੱਟ, ਯਾਨੀ ਕਿ ਹੁਣ ਨਾ ਦੇ ਬਰਾਬਰ ਹੋ ਗਏ ਟੁੱਟਣੇ, ਹੈ ਨਾ। ਅਤੇ ਨਵੇਂ ਜਿਹੜੇ ਵਾਲ ਆ ਉਹਨਾਂ ਦੀ ਗਰੋਥ ਹੋਣ ਲੱਗ ਗਈ ਆ। ਬਹੁਤ ਵਧੀਆ, ਬਹੁਤ ਵਧੀਆ ਤੇਲ ਆ। ਉਮੀਦ ਆ ਤੁਸੀਂ ਵੀ ਵੀਡੀਓ ਦੇਖੀ ਹੋਊਗੀ ਅਤੇ ਦੇਖੀ ਆ ਤਾਂ ਜ਼ਰੂਰ ਟਰਾਈ ਕਰਕੇ ਦੇਖਿਓ ਇਹ ਵਾਲਾ ਤੇਲ ਬਣਾ ਕੇ। ਅਤੇ ਫਿਰ ਉਸ ਤੋਂ ਬਾਅਦ ਤੇਲ ਦੀ ਮਸਾਜ ਕਰਕੇ ਫਿਰ ਮੈਂ ਆ ਗਈ ਕਿਚਨ ਦੇ ਵਿੱਚ। ਕਿਚਨ 'ਚ ਤੁਹਾਨੂੰ ਪਤਾ ਵੀ ਮਾਰਨਿੰਗ ਟਾਈਮ ਬਹੁਤ ਜ਼ਿਆਦਾ ਕੰਮ ਹੁੰਦਾ, ਕੰਮ ਕਿਚਨ 'ਚ ਲਾ ਲਓ ਜਾਂ ਕਿਤੇ ਵੀ, ਸਾਰੇ ਘਰ ਦੇ ਵਿੱਚ ਮਾਰਨਿੰਗ ਦੇ ਵਿੱਚ ਬਹੁਤ ਜ਼ਿਆਦਾ ਕੰਮ ਹੁੰਦਾ ਹੈ ਨਾ। ਸਮ ਕਈ ਵਾਰੀ ਇਹ ਨਹੀਂ ਲੱਗਦਾ, ਛੁੱਟੀ ਸੀਗੀ ਅੱਜ, ਯਾਨੀ ਕਿ ਇੱਕ ਮਈ ਦਾ ਵਲੋਗ ਆ ਇਹ, ਫਸਟ ਮਈ ਦਾ, ਮਜ਼ਦੂਰ ਡੇ ਦਾ। ਬੱਚਿਆਂ ਨੂੰ ਛੁੱਟੀ ਸੀਗੀ ਅਤੇ ਛੁੱਟੀ ਵਾਲੇ ਦਿਨ ਤਾਂ ਸਮਝ ਹੀ ਨਹੀਂ ਲੱਗਦੀ ਹੁੰਦੀ ਵੀ ਕਿੱਥੋਂ ਸਟਾਰਟ ਹੋਈਏ ਕੰਮ ਨੂੰ, ਹੈ ਨਾ। ਉੱਦਾਂ ਡੇਲੀ ਰੂਟੀਨ ਦੇ ਵਿੱਚ, ਹੈ ਨਾ, ਮੰਡੇ ਤੋਂ ਲੈ ਕੇ ਸੈਚਰਡੇ ਤੱਕ ਤਾਂ ਆਪਣੀ ਰੂਟੀਨ ਬਹੁਤ ਵਧੀਆ ਹੁੰਦੀ ਆ ਬਈ ਆਪਾਂ ਸਵੇਰੇ ਉੱਠੇ, ਚਾਹ ਦੁੱਧ ਬਣਾਇਆ, ਉਸ ਤੋਂ ਬਾਅਦ ਬੱਚਿਆਂ ਦੇ ਟਿਫਨ ਲਾਉਣੇ, ਸਾਰਾ ਕੁਛ ਕਰਨਾ, ਹੈ ਨਾ, ਬੱਚੇ ਰੈਡੀ ਕਰਨੇ, ਉਹ ਰੂਟੀਨ ਹੁੰਦੀ ਆ। ਛੁੱਟੀ ਵਾਲੇ ਦਿਨ ਇਹ ਨਹੀਂ ਸਮਝ ਲੱਗਦੀ ਹੁੰਦੀ, ਜੇ ਤਾਂ ਸਵੇਰੇ ਰੋਟੀ ਬਣਾ ਲਾ ਤਾਂ ਰੋਟੀ ਕਿਸੇ ਨੇ ਨਹੀਂ ਖਾਣੀ, ਹੈ ਨਾ, ਅਤੇ ਜੇ ਝਾੜੂ ਪੋਚਾ ਕਰਨਾ ਤਾਂ ਹਾਲੇ ਬੱਚੇ ਸੁੱਤੇ ਪਏ ਆ ਅਤੇ ਪਸ਼ੂਆਂ ਦਾ ਹੋ ਜਾਂਦਾ ਹੁੰਦਾ ਛੁੱਟੀ ਵਾਲੇ ਦਿਨ ਸਵੇਰੇ ਬਾਹਰਲਾ ਬਾਹਰਲਾ ਉਹ ਕੰਮ ਜਲਦੀ ਨਿਬੜ ਜਾਂਦਾ। ਉਹ ਮੈਂ ਕਰ ਆਈ ਸੀਗੀ, ਸਾਰਾ ਬਾਹਰ ਝਾੜੂ ਲਾਇਆ ਹੀ, ਪੋਚਾ ਲਾਇਆ ਹੀ ਸੀਗੀ। ਅਤੇ ਫਿਰ ਉਸ ਤੋਂ ਬਾਅਦ ਆ ਕੇ ਹੁਣ ਮੈਂ ਕਿਚਨ ਦੇ ਵਿੱਚ ਮੇਰਾ ਆਟਾ ਗੁੰਨਣ ਵਾਲਾ ਸੀ, ਆਟਾ ਗੁੰਨਿਆ ਅਤੇ ਸਾਰੇ ਜਿਹੜੇ ਚਾਹ ਚੂਹ ਵਾਲੇ ਭਾਂਡੇ, ਦੁੱਧ ਵਾਲੇ ਭਾਂਡੇ ਪਏ ਸੀ, ਉਹ ਮੈਂ ਸਾਰੇ ਸਾਫ਼ ਕਰੇ। ਅਤੇ ਬਹੁਤ ਜ਼ਿਆਦਾ ਕੰਮ ਹੁੰਦਾ, ਸਮਝ ਨਹੀਂ ਲੱਗਦੀ ਹੁੰਦੀ ਬੰਦਾ ਕਿੱਥੋਂ ਸ਼ੁਰੂ ਹੋਵੇ, ਖਾਸ ਕਰਕੇ ਛੁੱਟੀ ਵਾਲੇ ਦਿਨ। ਅਤੇ ਰੋਜ਼ ਦੀ ਰੂਟੀਨ ਆਪਣੀ ਬਹੁਤ ਵਧੀਆ ਹੁੰਦੀ ਆ, ਹੈ ਨਾ। ਅਤੇ ਇੱਥੇ ਹੁਣ ਮੈਂ ਭਾਂਡੇ ਧੋਤੇ ਅਤੇ ਨਾਲ ਦੀ ਨਾਲ ਆਪਾਂ ਸਾਰੇ ਆਹ ਜਿਹੜਾ ਕਾਊਂਟਰ ਆਪਣਾ ਸਾਫ਼ ਕਰ ਦਾਂਗੇ। ਇੱਕ ਵਾਰੀ ਸਾਫ਼ ਕਰ ਦਿੰਦੀ ਹੁੰਦੀ ਹਾਂ ਸਵੇਰੇ ਮੈਂ, ਫਿਰ ਉਸ ਤੋਂ ਬਾਅਦ ਦਿਨ ਦੇ ਵਿੱਚ ਚੱਲੀ ਜਾਂਦਾ, ਜਦੋਂ ਵੀ ਰੋਟੀ ਬਣਾਈ, ਜਦੋਂ ਵੀ ਚਾਹ ਬਣਾਈ, ਫਿਰ ਸਾਫ਼ ਹੋ ਜਾਂਦਾ। ਅਤੇ ਉਸ ਤੋਂ ਬਾਅਦ ਆਪਾਂ ਨੇ ਅੱਜ ਜਾਣਾ ਆ ਅਤੇ ਜਾਣਾ ਤੁਹਾਨੂੰ ਪਤਾ ਹੀ ਹੈ ਵੀ ਕਿੱਥੇ ਜਾਣਾ ਹੁੰਦਾ। ਹੁਣ ਡੇਲੀ ਡੇਲੀ ਮੈਂ ਹਰ ਹਰ ਇੱਕ ਦਿਨ ਛੱਡ ਕੇ ਤੀਜੇ ਦਿਨ ਜਾਣਾ ਹੀ ਹੁੰਦਾ, ਹੈ ਨਾ। ਅਤੇ ਇੱਥੇ ਮੈਂ ਲੱਗੀ ਹੋਈ ਸੀਗੀ ਪ੍ਰੈਸ ਕਰਨ ਅਤੇ ਜਹਾਰ ਦੀ ਯੂਨੀਫਾਰਮ ਵੀ ਪ੍ਰੈਸ ਕਰਨੀ ਸੀ, ਕਿਉਂਕਿ ਨਾਲ ਲੈ ਕੇ ਜਾਣੀ ਸੀ ਯੂਨੀਫਾਰਮ, ਬਹੁਤ ਜ਼ਰੂਰੀ ਸੀ ਨਾਲ ਲੈ ਕੇ ਜਾਣੀ। ਜਿੱਥੇ ਜਾਣਾ ਸੀ ਆਪਾਂ ਜਹਾਰ ਦੀ ਯੂਨੀਫਾਰਮ ਨਾਲ ਲੈ ਕੇ ਜਾਣੀ ਸੀ। ਅਤੇ ਮੈਂ ਆਪਣਾ ਸੂਟ ਵੀ ਪ੍ਰੈਸ ਕਰ ਲਿਆ। ਮੈਨੂੰ ਨਾ ਆਹ ਕਮੀਜ਼ ਬਹੁਤ ਘੈਂਟ ਲੱਗਿਆ, ਬਹੁਤ ਹੀ ਵਧੀਆ ਲੱਗਿਆ ਇਹ। ਕੱਪੜਾ ਵੀ ਇੰਨਾ ਵਧੀਆ, ਹੌਲਾ ਪਿਆ ਬਿਲਕੁਲ ਵੀ, ਹੈ ਨਾ, ਬੜਾ ਕੰਫਰਟੇਬਲ ਇਹਦੇ ਵਿੱਚ ਫੀਲ ਹੁੰਦਾ ਹੈ, ਹੈ ਨਾ, ਪਸੀਨਾ ਨਹੀਂ ਆਉਂਦਾ, ਪਤਾ ਨਹੀਂ, ਹੈ ਨਾ, ਬਹੁਤ ਵਧੀਆ ਲੱਗਿਆ। ਇਹਦੇ ਜਿਹੜੇ ਡੋਟ ਨੇ ਨਾ, ਵੱਡੇ ਵੱਡੇ ਡੋਟ ਨੇ, ਮੈਨੂੰ ਬਹੁਤ ਪਸੰਦ ਹੈ ਇਹ। ਜਦੋਂ ਲਿਆ ਸੀ ਉਦੋਂ ਸ਼ਾਇਦ ਮੈਨੂੰ ਐਂ ਲੱਗਦਾ ਸੀ ਵੀ ਸ਼ਾਇਦ ਵਧੀਆ ਨਹੀਂ ਲੱਗਣਾ, ਵੀ ਡੋਟ ਜ਼ਿਆਦਾ ਵੱਡੇ ਨੇ ਇਹਦੇ ਵਿੱਚ, ਹੈ ਨਾ, ਪਰ ਨਹੀਂ, ਬਹੁਤ ਵਧੀਆ ਲੱਗਿਆ ਮੈਨੂੰ। ਆਹ ਦੇਖੋ, ਪਾਇਆ ਹੋਇਆ ਵੀ ਸੋਹਣਾ ਲੱਗਦਾ ਆ। ਅਤੇ ਲਓ ਜੀ, ਇੱਥੇ ਰੋਟੀ ਪਾਣੀ ਆਪਣਾ ਸਾਰਿਆਂ ਦਾ ਹੋ ਗਿਆ ਸੀ। ਟਾਈਮ ਸ਼ਾਇਦ ਇੱਥੇ ਬਾਰਾਂ ਸਾਢੇ ਬਾਰਾਂ ਦਾ ਟਾਈਮ ਹੋ ਗਿਆ ਸੀ। ਅਤੇ ਜਦੋਂ ਮੈਂ ਹੁਣ ਤਿਆਰ ਹੋਣ ਲੱਗੀ, ਜਾਣਾ ਆਪਾਂ ਤੁਹਾਨੂੰ ਪਤਾ ਹੀ ਆ ਵੀ ਡਾਕਟਰ ਦੇ ਜਾਣਾ, ਹੈ ਨਾ, ਅਤੇ ਤਿਆਰ ਹੋਣਾ ਆਪਣਾ ਫਰਜ਼ ਆ, ਤਿਆਰ ਹੋ ਕੇ ਜਾਣਾ ਚਾਹੀਦਾ, ਕਿਉਂਕਿ ਤੁਹਾਡੀ ਕੋਈ ਵੀ ਬਿਮਾਰੀ, ਗੁਰਦੇ, ਲੀਵਰ, ਕੋਈ ਵੀ ਅੰਦਰੂਨੀ ਬਿਮਾਰੀ ਡਾਕਟਰ ਨੇ ਬਾਅਦ 'ਚ ਦੇਖਣੀ ਆ, ਪਹਿਲਾਂ ਲੁੱਕ ਦੇਖਣੀ ਹੁੰਦੀ ਆ ਆਪਣੀ, ਹੈ ਨਾ। ਜਿੰਨਾ ਆਪਾਂ ਨੂੰ ਰੱਬ ਨੇ ਦਿੱਤਾ ਹੁੰਦਾ ਹੈ ਨਾ, ਜਿਸ ਮੁਤਾਬਕ ਜਿਹੋ ਜਿਹਾ ਆਪਾਂ ਨੂੰ ਰੱਬ ਨੇ ਜੋ ਵੀ ਚੀਜ਼ ਪ੍ਰੋਵਾਈਡ ਕੀਤੀ ਹੁੰਦੀ ਆ, ਉਹਨੂੰ ਯੂਜ਼ ਕਰਕੇ ਫੇਰ ਘਰੋਂ ਬਾਹਰ ਨਿਕਲਣਾ ਚਾਹੀਦਾ। ਜ ਕਹਿਣ ਦਾ ਮਤਲਬ ਵੀ ਸੱਜ ਧੱਜ ਕੇ ਘਰੋਂ ਬਾਹਰ ਨਿਕਲੋ, ਵੀ ਦੇਖਣ ਵਾਲਾ ਬੰਦਾ ਦੇਖੇ ਵੀ ਹਾਂ ਭਾਈ ਬੰਦਾ ਆਇਆ ਆ, ਵਧੀਆ ਲੱਗਦਾ ਆ। ਐਵੇਂ ਮੂੰਹ ਚੱਕ ਕੇ, ਮੈਂ ਇੱਕ ਦੋ ਵਾਰੀ ਮੇਰੇ ਨਾਲ ਵੀ ਹੋਇਆ ਜਦੋਂ ਮੈਂ ਜ਼ਿਆਦਾ ਬਿਮਾਰ ਸੀ। ਇੱਕ ਵਾਰੀ ਪਹਿਲਾਂ ਇੱਕ ਹੋਰ ਡਾਕਟਰ ਦੇ ਦਵਾਈ ਲੈਣ ਗਈ, ਮੈਂ ਰੋਟੀ ਬਣਾਉਂਦੀ ਸੀ, ਮੂੰਹ ਤੱਕ ਵੀ ਨਹੀਂ ਧੋਤਾ, ਮੈਨੂੰ ਉੱਦਾਂ ਹੀ ਲੈ ਗਏ। ਅਤੇ ਉਹ ਫਿਰ ਜਦੋਂ ਦੂਸਰੇ ਦਿਨ ਗਈ, ਥੋੜ੍ਹਾ ਜਿਹਾ ਫਰਕ ਪੈ ਗਿਆ ਮੈਨੂੰ ਦਵਾਈ। ਜਦੋਂ ਦੂਸਰੇ ਦਿਨ ਗਈ, ਮੈਂ ਆਪਦਾ ਸੂਟ ਲੱਭਦੀ ਫਿਰਾਂ ਮੈਂ ਕਿਹੜਾ ਸੂਟ ਪਾਵਾਂ ਦਵਾਈ ਲੈਣ ਨੂੰ। ਬੱਚੇ ਵੀ ਹੱਸਣ, ਕਹਿੰਦੇ ਜਾਣਾ ਮੰਮੀ ਨੇ ਕੱਲ੍ਹ ਮੂੰਹ ਵੀ ਨਹੀਂ ਧੋਤਾ, ਅੱਜ ਦਵਾਈ ਲੈਣ ਜਾਣਾ। ਮੈਂ ਕਿਹਾ ਵੀ ਨਹੀਂ, ਵੀ ਕੱਲ੍ਹ ਤਾਂ ਮੇਰੀ ਮਜਬੂਰੀ ਹੋ ਗਈ ਸੀ, ਹੈ ਨਾ, ਬਈ ਮੈਨੂੰ ਇੱਕ ਟਾਈਮ ਘੱਟ ਸੀ, ਕਹਿੰਦੇ ਬਾਰਾਂ ਵਜੇ ਤੱਕ ਡਾਕਟਰ ਬੈਠਦਾ, ਅਤੇ ਦੂਜਾ ਮੈਨੂੰ ਆਪ ਹੀ ਬਿਮਾਰ ਵੱਧ ਸੀਗੀ ਅਤੇ ਮੈਂ ਕਿੱਥੇ ਤਿਆਰ ਹੋਣਾ ਸੀ।
ਕਿਉਂ ਨਹੀਂ ਮੈਚ ਕਰਦਾ ਮੇਰੇ ਕੱਪੜਿਆਂ ਨਾਲ? ਮੇਰੇ ਕੱਪ- ਦੁਪੱਟਾ ਮੈਚ ਕਰਦਾ?
ਇਹਦਾ
ਚਲੋ ਜੀ ਚੱਲੀਏ, ਜਾਣਾ ਦਵਾਈ ਲੈਣਾ। ਇੱਥੇ ਤਾਂ ਗਾਹ ਪਾਈ ਜਾਂਦੇ ਨੇ ਬਾਹਲਾ ਜ਼ਿਆਦਾ, ਧੁੱਪ ਬਹੁਤ ਹੋ ਗਈ, ਤਾਂ ਕਰਕੇ ਮੈਂ ਚਸ਼ਮਾ ਲਾ ਲਿਆ। ਧੁੱਪ ਬਾਹਲੀ ਆ, ਮੇਰੀ ਅੱਖਾਂ ਨਹੀਂ ਖੁੱਲਦੀਆਂ ਗੀਆਂ। ਹੂੰ ਵਧੀਆ ਲੱਗਦਾ। ਕਿਸੇ ਲਈ ਥੋੜੀ ਲਾਇਆ, ਆਪਾਂ ਆਪਦੇ ਦੁੱਖ ਨੂੰ ਲਾਇਆ। ਅੱਖਾਂ ਨਹੀਂ ਖੁੱਲਦੀਆਂ ਮੇਰੀਆਂ, ਨਾਲੇ ਅੱਖਾਂ ਦੇ ਵਿੱਚੋਂ ਪਾਣੀ ਨਿਕਲ ਆਉਂਦਾ ਫਿਰ ਜਦੋਂ ਮੈਂ ਸਫ਼ਰ 'ਚ ਜਾਂਦੀ ਹਾਂ, ਬਹੁਤ ਜ਼ਿਆਦਾ ਪਾਣੀ ਨਿਕਲ।
ਜਾਣਾ ਮੋਟਰਸਾਈਕਲ ਤੇ।
ਅੱਛਾ, ਅੱਜ ਗੱਡੀ 'ਚ ਜਾਣਾ, ਮੈਂ ਭੁੱਲ ਗਈ ਵੀ ਮੋਟਰਸਾਈਕਲ ਤੇ ਜਾਣਾ। ਚੱਲ ਕੋਈ ਗੱਲ ਨਹੀਂ, ਫਿਰ ਵੀ ਲਾ ਜਾਂਦੇ, ਫਿਰ ਕੀ ਹੁੰਦਾ। ਆਪਣੀ ਐਨਕਾਂ, ਆਪਣੀ ਮਰਜ਼ੀ, ਆਪਣੀ ਗੱਡੀ, ਆਪਣਾ ਮੋਟਰਸਾਈਕਲ। ਅਸੀਂ ਮੋਟਰਸਾਈਕਲ ਤੇ ਵੀ ਜਾ ਸਕਦੇ ਹਾਂ। ਅੱਜ ਸਾਡੇ ਨਾਲ ਇੱਕ ਸਵਾਰੀ ਵੱਧ ਆ, ਕਿਉਂਕਿ ਗੱਡੀ 'ਚ ਜਾਣਾ ਪੈਣਾ।
ਨਹੀਂ ਲੇਟ ਕਰਾਇਆ।
ਇਹਨੇ ਅੱਜ ਲੇਟ ਕਰਾਤਾ। ਟਾਈਮ ਪਤਾ ਕਿੰਨਾ ਹੋ ਗਿਆ? ਡਾਕਟਰ ਨੇ ਉੱਠ ਖੜਨਾ ਉੱਥੇ, ਇੱਕ ਵੱਜ ਗਿਆ ਅੱਜ।
ਇਹਨੇ ਅੱਜ ਲੇਟ ਕਰਾ ਤਾ। ਮੈਂ ਤਾਂ ਸ਼ਾਮ ਮੈਂ ਤਾਂ ਸ਼ਾਮ ਤੋਂ ਪਹਿਲਾਂ ਤਿਆਰ ਹੋ ਗਿਆ ਸੀ।
ਇਹਨੇ ਹੀ ਲੇਟ ਕਰਾਉਣਾ ਅੱਜ। ਜਹਾਰ ਤਾਂ ਨਹੀਂ, ਜਹਾਰ ਦੇ ਡੈਡੀ ਨੇ ਲੇਟ ਕਰਾਇਆ।
ਮੈਂ
ਉਹ ਚਲੇ ਗਏ ਸੀ ਆਪਦੇ ਡੈਂਟ ਫੈਂਟ ਕਢਾਉਣ, ਡੈਂਟ ਕਢਾਉਣ।
ਅਰੇ ਤੁਹਾਡਾ ਭਾਈ।
ਆਹੋ ਭਾਈ, ਫੇਰ ਇੱਕ ਭੈਣ ਨੂੰ ਤਕਲੀਫ ਹੋ ਜਾਂਦੀ ਹੈ, ਕਹਿੰਦੀ ਆਪ ਬਹੁਤ ਟੌਰ ਕੱਢਦੀ ਆ ਤੇ ਸਾਡਾ ਜੀਜਾ ਉੱਦਾਂ ਹੀ ਰਹਿੰਦਾ। ਹੁਣ ਜੀਜੇ ਦੀ ਟੌਰ ਕਢਾ ਕੇ ਘੱਲਿਆ ਕਰਨਾ ਆਪਾਂ ਨੇ। ਭਾਈ ਟਾਈਮ ਬਹੁਤ ਲੱਗਦਾ, ਜਿੱਦਾਂ ਹੁਣ ਜਾਣਾ ਤਾਂ ਡਾਕਟਰ ਦੇ ਸੀ, ਕਿੰਨਾ ਟਾਈਮ ਲੱਗ ਗਿਆ ਦੇਖ ਲਓ, ਦੋ ਘੰਟੇ ਲਾਏ ਆ ਇਹ। ਅੱਜ ਆਪਾਂ ਨੇ ਕਈ ਥਾਵਾਂ ਤੇ ਜਾਣਾ, ਤੁਹਾਨੂੰ ਨਾਲ ਨਾਲ ਲੈ ਕੇ ਚੱਲਾਂਗੇ, ਜੁੜੇ ਰਹੋ ਵਲੌਗ ਦੇ ਨਾਲ।
ਮੇਰੇ ਕਰਦੇ ਜਾਣਾ।
ਜੁਝਾਰ ਕਰਕੇ ਜਾਣਾ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਠੀਕ ਆ ਜੀ।
ਮੈਨੂੰ ਤਾਂ ਮੈਨੂੰ ਤਾਂ ਇੱਕ ਹਫ਼ਤੇ ਦਾ ਕੰਮ ਹੁੰਦਾ।
ਆ ਕਰਿਓ ਸ਼ੀਸ਼ਾ ਥੱਲੇ।
ਉੱਟਾ ਵੀ ਕਰ ਬਾਈ ਇੱਕ ਸਿੱਖਿਆ।
ਵਾਹਿਗੁਰੂ।
ਮੰਮੀ ਹੈਲੀਕਾਪਟਰ ਨਹੀਂ ਲਾਉਣੀਆਂ ਨੇ।
ਤੇਰੇ ਤੇਰੀਆਂ ਲੱਗੀਆਂ ਤਾਂ ਹੋਈਆਂ ਨੇ।
ਨਹੀਂ,
ਦੋਏ ਕੁੰਡੇ ਲਾ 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 ਲਾ।
ਇਸੇ ਦੀ ਹੈਲੀਕਾਪਟਰ ਨਹੀਂ, ਇਹਨੂੰ ਕਮਾ ਦੇ ਤੇਰੇ
ਚਲੋ ਹੀ ਚੱਲੀਏ, ਬਾਹਲਾ ਲੇਟ ਹੋ ਗਏ ਅੱਜ ਤਾਂ, ਬਹੁਤ ਜ਼ਿਆਦਾ ਲੇਟ ਆਪਾਂ।
ਕੋਈ ਨਹੀਂ ਕੋਈ ਨਹੀਂ ਬਾਈ, ਕਲਾਟੀ ਹੈ ਛੋਟੀ ਜਿਹੀ ਆਪ ਦੇ ਯਾਰ ਹੁਣ ਕੋ ਛੇਤੀ।
ਲੇਟ ਪਹਿਲਾਂ ਟੋਕੇ ਵਾਲੀ ਮਸ਼ੀਨ ਨੇ ਉਲਝਾ ਲਿਆ, ਪਰ ਮੁੱਤੇ ਹਰਾ ਵੱਢੀ ਗਿਆ।
ਆਏ ਹਾਏ, ਹਰ ਅੱਗੇ ਵੀ ਤਾਂ ਉਨਾ ਹੀ ਵੜਦੇ ਹੋ ਉਹੀ ਅੱਜ ਉਹ ਕਾਹਨੂੰ ਤੁਹਾਨੂੰ ਤਾਂ ਇੱਕ ਗੱਲ ਫੜ ਲੈਂਦੇ ਹੋ ਤੁਸੀਂ ਵੀ ਅੱਜ ਕਹਿਣੇ ਦੇ ਮੁਤਾਬਕ ਨਾ ਚੱਲੋ ਤਾਂ ਬਸ ਫਿਰ ਪਾਣੀ ਲਿਆਂਦਾ।
ਉਹਨਾਂ ਮਗਰ ਹੈ ਨਹੀਂ ਹੁਣ। ਉੱਠਦੇ ਤਾਂ ਹੈ ਨਹੀਂ, ਅੱਠ ਵਜੇ ਉੱਠਦੇ ਨੇ।
ਤੇ ਨਿਆਣੇ ਤਾਂ ਹੀ ਉੱਠਦੇ ਹੁੰਦੇ, ਨਿਆਣੇ ਥੋੜੀ ਹੁਣ ਨਿਆਣੇ ਨੇ ਸਿਆਣੇ ਹੌਲੀ ਹੌਲੀ ਹੋਣਗੇ। ਤੁਸੀਂ ਕਹਾਂ ਜਦੇ ਉੱਠਣ ਲੱਗ ਗਏ ਸੀ। ਗੱਲਾਂ ਦੇਖ ਲਓ ਜੀ ਇਹਨਾਂ ਦੀਆਂ।
ਕੋਈ ਇਹ ਕਰਾਉਂਦੇ ਆ ਦਾ
ਤੁਹਾਨੂੰ ਲੱਗਦਾ ਵੀ ਵੀਰਾ ਸਾਊ ਬਹੁਤ ਆ ਤੁਹਾਡਾ,
ਦਾਖਲਾ ਕਰਾਉਂਦੇ ਆ ਕਿਤੇ ਹੁਣ ਇਹਦਾ।
ਤੁਹਾਡਾ ਵੀਰਾ ਤਾਂ ਬਹੁਤ ਅੜਬਾ, ਸਾਡੇ ਤਾਂ ਨਾਸੀ ਧੂੰਆਂ ਕਢਾ ਕੇ ਰੱਖਦਾ।
ਆਹ ਪਰਾਉਣਾ ਮੇਰਾ ਨਹੀਂ।
ਅੜਬ ਪ੍ਰਾਹੁਣਾ ਇਹ ਮੇਰਾ, ਮੇਰਾ ਅੜਬ ਇੰਨਾ ਨਹੀਂ ਹੈਗਾ ਅੜਬ, ਅੜਬ ਤਾਂ ਹੈਗੇ
ਨਹੀਂ ਨਹੀਂ, ਇਹ ਨਾਲ
ਬਾਈ ਹਾਂ ਸਵਾਦ ਆ
ਬਸ ਇੰਨਾ ਤੇਲ ਕਰੀ।
ਯਾਰ ਇਹਨਾਂ ਤੇ ਬਾਹਰ ਨਿਕਲ ਕੇ ਮੈਂ ਵੱਧ ਹੋਣਾ ਫਿਰ ਤਾਂ ਹੀ ਜ਼ੁਕਾਮ ਹੋ ਜਾਂਦਾ।
ਗਈ।
ਉਹੀ ਲੱਗਿਆ ਤਾਂ ਗੱਡੀ ਧੁੱਪੇ ਖੜੀ ਸੀਗੀ, ਇੱਕੋ ਦਮ ਅੰਦਰੋਂ ਨਿਕਲ ਕੇ ਲੱਗਿਆ। ਚਲੋ ਜੀ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ, ਦਵਾਈ ਦਵਾਈ ਲੈ ਕੇ ਆਪਾਂ ਹੋਰ ਕਿਤੇ ਜਿੱਥੇ ਜਿੱਥੇ ਜਾਣਾ ਤੁਹਾਨੂੰ ਲੈ ਕੇ ਚੱਲਾਂਗੇ। ਹੁਣ ਤਾਂ ਆਪਣਾ ਰੋਜ਼ ਦਾ ਹੀ ਕੰਮ ਹੋ ਗਿਆ ਘੁੰਮਣ ਫਿਰਨ ਦਾ।
ਇੱਕ ਦੇ ਸੱਟ ਤੇ ਫੇਕ ਮਾਰਾ। ਨਹੀਂ, ਫੋਰ ਟੈਨ ਹੀ ਹੋ ਗਈ। ਦੇਖਦੇ।
ਦਵਾਈ ਸੀ ਨਾਲ ਯਾਰ
ਹਾਂ।
ਰੀਲ ਬਣਾ।
ਲਓ ਜੀ, ਹੁਣ ਆਪਾਂ ਪਹੁੰਚ ਗਏ ਸਟੂਡੀਓ ਫੋਟੋ ਸ਼ੂਟ ਕਰਾਉਣ ਵਾਸਤੇ। ਹੁਣ ਆਪਣਾ ਹੋਊਗਾ ਫੋਟੋ ਸ਼ੂਟ। ਜੁਝਾਰ ਨੇ ਕਰ ਲਿਆ ਚੇਂਜ, ਪਾ ਲਈ ਯੂਨੀਫਾਰਮ।
ਫਿਰ ਤੁਝੇ ਕਰਦੇ ਜਾਣਾ
ਹਾਂ, ਮੈਂ ਵੀ ਆਪਦਾ ਦੁਪੱਟਾ ਨਾਲ ਲੈ ਕੇ ਆਈ ਹਾਂ। ਜੇ ਇਹਦੇ ਵਿੱਚ ਨਾ ਫੋਟੋ ਕਰੀ, ਫਿਰ ਮੈਂ ਇੱਕ ਦੁਪੱਟਾ ਆਪਣਾ ਲੈ ਆਈ, ਫਿਰ ਦੁਪੱਟਾ ਚੇਂਜ ਕਰ ਲਾਂਗੇ। ਆਪਾਂ ਆਪਦੀ ਵੀਡੀਓ ਬਣਾ ਲਈਏ,
ਇਹ ਲਾਈਟਾਂ ਨਿਕਲ ਗਈਆਂ।
ਵੀਡੀਓ ਵਧੀਆ ਆਉਂਦੀ ਹੈ।
ਤੇਰਾ ਉਹ ਨਹੀਂ ਚੱਲੀ ਜਾਂਦੀ।
ਸਟੂਡੀਓ ਚ ਆ ਕੇ ਆਪਾਂ ਫੀਲਿੰਗਾਂ ਚੱਕ ਲਾਂਗੇ। ਸਟੂਡੀਓ ਚ ਆ ਕੇ ਆਪਾਂ ਫੀਲਿੰਗਾਂ ਚੱਕ ਲਾਂਗੇ। ਪਰ ਇਹਨੂੰ ਕਰੋ,
ਸ਼ੋਭਾ ਜਿਹਾ ਪੜੀ ਖਾਤੇ ਭਾਈ, ਸ਼ੋਭਾ ਚੱਕ ਤੇ ਲੈ ਜਾਂਦੇ ਆ ਸਟੂਡੀਓ।
ਇੱਧਰ ਆ ਜਾ, ਥੰਬਨੇਲ ਲਾਵਾਂਗੇ।
ਡੈਡੀ ਆਉਂਦੇ ਆ।
ਤੁਸੀਂ ਇੱਧਰਲੀ ਸਾਈਡ ਹੋਵੋ।
ਇੱਧਰ ਨੂੰ
ਬਸ ਠੀਕ ਆ, ਠੀਕ ਆ। ਹੂੰ ਸਵਾ ਦੋ ਹੋ ਗਏ, ਦੋ ਵੱਜ ਗਏ।
ਆਪਾਂ ਨੇ ਫੋਨ ਤੇ ਟਾਈਮ ਦੇਖਿਆ।
ਹੂੰ
ਇਹ ਨਹੀਂ ਇੰਨਾ ਮੈਚ ਕਰਦਾ।
ਇਹ ਮੈਚ ਨਹੀਂ ਕਰਦਾ,
ਨਹੀਂ ਕਰਦਾ ਮੈਂ।
ਕੂੜਾ ਲੱਗ ਜਾਈਦਾ।
ਡਾਰਕ ਚਾਹੀਦਾ।
ਹੂੰ।
ਬੇਸ ਕਲਰ ਨਾਲ ਸੇਮ ਆ।
ਹਾਂ, ਬੇਸ ਨਾ ਤਾਂ ਮੈਂ
ਡਾਰਕ ਬੇਸ ਕਲਰ ਹੈ ਮਿਲਣਾ।
ਡਾਰਕ ਤਾਂ ਫਿਰ ਲੋਟ ਨਹੀਂ ਰਹਿਣਾ।
ਡਾਰਕ ਲਾਵਾਂਗੇ ਤਾਂ ਚੇਂਜ ਹੋ ਜਾਊਗਾ ਕਲਰ।
ਦੇਖੋ ਤਾਂ ਵੀਡੀਓ ਦੇ ਵਿੱਚ ਦੇਖਿਆ,
ਠੀਕ ਆ, ਚੱਲ ਜਾਣਾ ਉਹ ਤਾਂ।
ਉਹ ਉਹ ਮੈਚ ਕਰਦਾ।
ਉਹ
ਉਹ ਮੈਚ ਕਰ ਗਿਆ।
ਹੂੰ, ਇਹ ਨਹੀਂ ਕਰਦਾ,
ਉਹ ਤਾਂ ਉੱਨੀ ਇੱਕੀ ਦਾ ਤਾਂ ਫਰਕ ਹੋਣਾ ਹੀ
ਇੰਨਾ ਕੁ
ਇਹ ਨਹੀਂ
ਹੋਣਾ,
ਤਾਂ ਪਤਾ ਹੋਊਗਾ ਹੀ
ਕਰਦਾ।
ਉਹ ਤਾਂ ਹੋਣਾ ਹੀ ਹੋਣਾ।
ਇੰਨਾ ਤਾਂ। ਉਹ ਕੁਛ ਆ, ਉਹ ਇਕੱਠਾ ਪਿਆ ਨਾ, ਖੋਲ ਕੇ ਦੇਖੋ।
ਇਕੱਠਾ ਮਿਲਾ ਲਓ, ਖੋਲ ਕੇ ਮਿਲਾਓ, ਰੰਗ ਜਿਹੜਾ ਮੈਚਿੰਗ ਆ ਦੋਨੇ ਪਤਾ ਲੱਗ ਜਾਣਾ।
ਚੱਲ ਜਾਣਾ।
ਲਓ ਜੀ।
ਚੱਲ ਗਿਆ।
ਹੂੰ,
ਦੇਖੋ ਤਾਂ ਇੱਧਰ।
ਠੀਕ ਆ।
ਬਲੈਕ 'ਚ ਕੋਈ ਵੀ ਨਹੀਂ ਗਾ ਨਾ।
ਮੈंने ਬਲੈਕ ਪਈ ਚੁੰਨੀ ਕੋਈ।
ਬਲੈਕ ਦਿਖਾ ਦਿਓ। ਪੱਗਾਂ ਦੇਖਣੀਆਂ ਵੀਰੇ।
ਆਲੋ।
ਨੌ ਤਾਂ ਮੈਂ ਭੁੱਲ ਗਈ, ਉਦਾਂ ਮੈਨੂੰ ਯਾਦ ਆ ਵੀ ਟਵਾਣੇ ਵਾਲਿਆਂ ਦਾ ਹੀ ਥੈਲਾ ਸੀਗਾ।
ਹਾਂ, ਹੀਫਰ ਦਾ।
ਡੇਢ ਸਾਲ ਦੀ ਕੱਟੀ ਆ, ਸਾਲ ਦੀ।
ਹਾਂਜੀ।
ਕੀ ਖਾਣਾ? ਲੈ ਲੈ ਖਾਣ ਨੂੰ, ਤੇਰੇ ਭੁੱਖ ਲੱਗੀ ਹੈ, ਲੈ ਲੈ ਖਾ ਲਾ।
ਹੋਰ ਕੀ ਲੈਣਾ ਬਈ?
ਹੋਰ ਇਹਨੇ ਬਥੇਰੇ ਚੱਕ ਲੈਣਾ ਆਪੇ, ਜਿਹੜਾ ਕੁਝ ਲੈਣਾ ਚੱਕ ਬਈ ਚੱਕ।
ਆ ਪੇ ਨਮਕੀਨ ਆ।
ਤਾਂ ਕੋਈ ਗੱਲੇ ਨਹੀਂ। ਹੁਣ ਇੱਕ ਆਹ ਛੋਲੇ ਦੀ ਦਾਲ ਲੈਣੀ ਆ ਵੀ ਆਪਾਂ ਨੇ।
ਬਹਿ ਜਾਓ।
ਲੈ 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 ਲੈ।
ਸੀਖਾਂ ਡੱਬੀਆਂ ਹੈਗੀਆਂ।
ਜਾਣਾ ਤਾਂ ਨਹੀਂ ਬਾਜ਼ਾਰ ਜਾਣਾ, ਥੱਲੇ ਰੱਖਣਾ।
ਹਾਂਜੀ।
ਥੱਲੇ ਰੱਖਣਾ ਨਾ।
ਹਾਂਜੀ ਹਾਂਜੀ, ਪੈਸਾ ਰੱਖਣਾ।
ਆ ਰੱਖਿਆ ਛੋਟੇ ਗੱਡੀ 'ਚ।
ਆ ਚੱਕ ਸਭ।
ਹੋਰ।
ਹੂੰ।
ਹਜੇ ਤੱਕ ਨਹੀਂ।
ਕੀ ਨਹੀਂ ਹੋਇਆ? ਹੋ ਜਾਂਦਾ ਹੈ। ਕਿ ਦੁਕਾਨ ਦਾ ਨਾਂ ਕੀ ਆ? ਗੋਪਾਲ ਅਵਤਾਰ।
ਮੰਮੀ, ਇਹ ਦੇਖੀ ਹਨਾ, ਇਹ ਉੱਥੋਂ ਹਨਾ ਤੇ ਉਹ ਗੇਟ ਖੋਲੀਏ ਹਨਾ, ਪੱਤਾ ਸੱਤਾ ਥੱਲੇ ਜਾਊ।
ਹਾਂ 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 ਹਾਂ। ਲੋ ਜੀ, ਸਵਾ ਤਿੰਨ ਹੋ ਗਏ ਬਾਜ਼ਾਰ 'ਚ ਫਿਰਦਿਆਂ ਨੂੰ। ਇਹ ਪਾਣੀ ਦੀ ਇੰਨੀ ਪਿਆਸ ਲੱਗਦੀ ਆ ਬਾਹਲੀ ਜ਼ਿਆਦਾ, ਧੁੱਪ ਇੰਨੀ, ਬਾਹਰ ਨਿਕਲ ਨਿਕਲ ਕੇ ਧੁੱਪ ਇੰਨੀ ਲੱਗਦੀ ਆ ਹੱਦੋਂ ਵੱਧ। ਯਾਰ ਦੇ ਦੇ ਇੱਕ ਘੁੱਟ। ਹੁਣ ਹਜ਼ਾਰ ਦੀਆਂ ਲੈਣੀਆਂ ਇੱਥੋਂ।
ਉਹ ਕਦਾ ਆਪਾਂ ਨਹੀਂ ਰੱਖੀਆਂ ਨੇ।
ਮਾਜੇ ਦੀਆਂ ਬੋਤਲਾਂ ਲਈਆਂ, ਉਹ ਸਾਰੀਆਂ ਜੰਮੀਆਂ ਪਈਆਂ।
ਮੰਮੀ, ਤੂੰ ਦੇਖ।
ਉੱਤਰਦੀਆਂ ਬਹੁਤ ਪਿਆ ਦੇ।
ਉਰੇ ਖੜਾ ਦੀ।
ਖੜਾ।
ਨਹੀਂ ਤਾਂ ਖਾਤਾ ਸਮਾਨ।
ਆ ਤਾਂ ਪਹਿਲਾਂ ਅੰਦਰ ਲਾ ਲਈ।
ਉਹ ਤਾਂ ਅੰਦਰੇ ਲਾ ਲਾਂਗੇ। ਆ ਚੱਕ ਲੈ ਸੌਦੇ, ਇਹ ਵੀ ਬੀ ਆ, ਇਹ ਵੀ ਵਿੱਚੇ ਪੈ ਰਹਿਣ ਦੇ। ਆ ਚੱਕ ਲੈ ਤੂੰ।
ਬੀ ਲੈ ਆਂਦਾ।
ਹਾਂ, ਆ ਚੱਕ ਥੈਲਾ।
ਇਹ ਸੁੱਤਾ ਪਿਆ। ਇਹ ਕੀ ਆ?